ਸਿਆਰੀ ਗੁਰੂ ਗ੍ਰੰਥ ਸਾਹਿਬ ਜੀ ਬਣਾਓ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸੇ ਵੀ ਉੱਤਰ ਵਾਸਤੇ ਇਸ ਤੋਂ ਕੋਈ ਕਠਿਨ ਕੜੀ ਨਹੀਂ ਹੋ ਸਕਦੀ ਮੈਂ ਸਮਝਦਾ ਕਿ ਮੈਂ ਭਗਾਵਾਣਾ ਗੁਰੂ ਮਹਾਰਾਜ ਦਾ ਉਸਤਾਲਪੁਰਖ ਦਾ ਜਿੰਨਾ ਵੀ ਮੈਂ ਸ਼ੁਕਰਾਨਾ ਕਰਨਾ ਉਹਨਾਂ ਘਟਾ ਹੈ ਮੈਨੂੰ ਸਰਦਾਰ ਸੁਖਦੇਵ ਸਿੰਘ ਢੀਂਸਾ ਵਰਗਾ ਕਿਉਂ ਮਿਲਿਆ ਉਹਨਾਂ ਦੇ ਘਰ ਜਨਮ ਲੈਣ ਦਾ ਮੈਨੂੰ ਸੁਭਾਗ ਮਿਲਿਆ ਅੱਜ ਜੋ ਵੀ ਕੁਝ ਮੈਂ ਹਾਂ ਮੈਂ ਸਮਝਦਾ ਮੇਰੇ 'ਚ ਕਾਗੜੀਅਤ ਕੋਈ ਨਹੀਂ ਬਲਕਿ ਸਿਰਫ ਇੱਕੋ ਹੀ ਕਾਗੜੀਅਤ ਹੈ ਕਿ ਮੈਂ ਸਰਦਾਰ ਸੁਖਦੇਵ ਸਿੰਘ ਢੀਂਸਾ ਦਾ ਪੁੱਤਰ ਹਾਂ ਜੋ ਉਹਨਾਂ ਨੇ ਮੇਰੇ ਵਾਸਤੇ ਸਾਡੇ ਪਰਿਵਾਰ ਵਾਸਤੇ ਕੀਤਾ ਹੈ ਮੈਂ ਸਮਝਦਾ ਉਹ ਕੈਨਾ ਸੰਭਵ ਨਹੀਂ ਪਰ ਮੇਰੀ ਪਰਵਰਿਸ਼ ਦੇ ਵਿੱਚ ਮੇਰੇ ਭੈਣਾਂ ਦੇ ਪਰਵਰਿਸ਼ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪਿਆਰ ਸਨੇਹ ਦਿੱਤਾ ਜੋ ਉਹਨਾਂ ਨੇ ਇੱਕ ਅਗੂ ਹੁੰਦੇ ਨਾਤੇ ਸਮਾਂ ਘਟਸ ਵੀ ਪਰ ਫਿਰ ਵੀ ਉਹਦੇ باوجود ਉਸ ਸਮੇਂ ਦੀ ਸੀਮਤ ਸਾਧਨਾ ਦੇ باوجود ਕਦੇ ਸਾਨੂੰ ਕਦੇ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਸਾਨੂੰ ਜਿੰਨਾ ਪਿਆਰ ਸਾਡੇ ਪਿਓ ਤੋਂ ਮਿਲਿਆ ਹੈ ਮੈਂ ਦਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਹਰ ਕਿਸੇ ਨੂੰ ਹਰ ਬੱਚੇ ਨੂੰ ਆਪਣੇ ਮਾਂ ਪਿਓ ਤੋਂ ਇਨਾ ਪਿਆਰ ਮਿਲੇ। ਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ ਮੈਂ ਸਭ ਦਾ ਹਰ ਵਰਕਰ ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ ਉਹਨਾਂ ਨੂੰ ਥਾਰ ਪਿਆਰ ਕਰਦੇ ਸੀ। ਆਪਦੇ ਪੋਤੇ-ਪੋਤੀਆਂ ਦੋਤੇ-ਦੋਤੀਆਂ ਆਪਦੇ ਹਰ ਸਾਥਸ ਹਰ ਰਿਸ਼ਤਾ ਜਿਸ ਮੁਹਬੂਬੀ ਉਹਨਾਂ ਨੇ ਨਿਵਾਇਆ ਚਾਹੇ ਸਿਆਸੀ ਰਿਸ਼ਤਾ ਸੀ ਚਾਹੇ ਪਰਿਵਾਰ ਦਾ ਰਿਸ਼ਤਾ ਸੀ ਚਾਹੇ ਦੋਸਤਾਂ ਦਾ ਰਿਸ਼ਤਾ ਸੀ ਕਿ ਮੈਂ ਨਹੀਂ ਕੋਈ ਦੇਖਿਆ ਇਸ ਤਰੀਕੇ ਦੇ ਨਾਲ ਅੱਜ ਜਿਹੜੇ ਤੁਸੀਂ ਆਏ ਹੋ ਉਹਨਾਂ ਦੇ ਪਿਆਰ ਦੇ ਵਿੱਚ ਮੈਂ ਥੋੜਾ ਧੰਨਵਾਦੀ ਕਰ ਸਕਦਾ ਮੈਂ ਧੰਨਵਾਦ ਕਰਦਾ ਹਾਂ ਸਮੂਹ ਨੀ사 ਸਾਹਿਬ ਦੇ ਸਾਥੀਆਂ ਦਾ ਜਿੰਨਾ ਨੇ ਪੂਰੀ ਜ਼ਿੰਦਗੀ ਔਖੀ ਚੰਗੀ ਘੜੀ ਦੇ ਵਿੱਚ ਉਹਨਾਂ ਦਾ ਡਟ ਕੇ ਸਾਥ ਦਿੱਤਾ ਹੈ ਉਹਨਾਂ ਦੇ ਸਮਰਥਨ ਦਾ ਉਹਨਾਂ ਦੇ ਨਾਲ ਸਾਥੀਆਂ ਦਾ ਜੋ ਅੱਜ ਵੀ ਤੁਸੀਂ ਉਹਨਾਂ ਦੇ ਨਾਲ ਆਖੀਰ ਸਮੇਂ ਤੱਕ ਇਸ ਰੂਪ ਵਿੱਚ ਤਾਨ ਬਣ ਖੜੇ ਰਹੇ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਥੋੜਾ ਧੰਨਵਾਦ ਕਰ ਸਕਦਾ ਮੈਂ ਧੰਨਵਾਦ ਕਰਦਾ ਸਾਡੇ ਸ ਨੂੰ ਨਗਰ ਦਾ ਉੱਪਾਵਾਲ ਦਾ ਜਿੱਥੋਂ ਉਹਨਾਂ ਨੇ ਆਪਣਾ ਸਿਆਸੀ ਸ਼ਗਲ ਸ਼ੁਰੂ ਕਰਕੇ ਤੇ ਅਖੀਰ ਤੱਕ ਆਪਣੇ ਨਗਰ ਨੂੰ ਉਹਨਾਂ ਨੇ ਜੋ ਪਿਆਰ ਦਿੱਤਾ ਤੇ ਜੋ ਪਿਆਰ ਲਿਆ ਹੈ ਉਹ ਮੈਨੂੰ ਲੱਗਦਾ ਸਾਡੇ ਨਗਰ ਦਾ ਹਰ ਵਿਅਕਤੀ ਜਾਣਦਾ ਹੈ ਮੈਂ ਆਪਦੇ ਸ ਨੂੰ ਨਗਰ ਨਵਾਸੀਆਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਜਦ ਇਹ ਖਬਰ ਮਿਲੀ ਤਾਂ ਜਿੰਨਾ ਅਫਸੋਸ ਦੇ ਨਾਲ ਦੋਸਤ ਜਿਹੜੀਆਂ ਨੇ ਬਣਾਇਆ ਉਹ ਅਸੀਂ ਭਲੀ ਭਾਂਤ ਜਾਣਦੇ ਹਾਂ ਉਹਨਾਂ ਦਾ ਦੋਸਤਾਂ ਮਿੱਤਰਾਂ ਦੀ ਦੁਨੀਆ ਬਹੁਤ ਵੱਡੀ ਸੀ ਪੰਜਾਬ ਦੇ ਵਿੱਚ ਤੇ ਪੰਜਾਬ ਤੇ ਬਾਹਰ ਸੂਬਿਆਂ ਦੇ ਵਿੱਚ ਦਿੱਲੀ ਵਿੱਚ ਵਿਦੇਸ਼ਾਂ ਵਿੱਚ ਜੋ ਉਹਨਾਂ ਦੇ ਸਾਥੀ ਸੀ ਉਹਨਾਂ ਦਾ ਉਹਨਾਂ ਨਾਲ ਨਿਸਵਾਰਥ ਪਿਆਰ ਸੀ ਅਤੇ ਮੈਂ ਸਭ ਦਾ ਜਿੰਨਾ ਪਿਆਰ ਸਤਿਕਾਰ ਦੋਸਤਾਂ ਮਿੱਤਰਾਂ ਤੇ ਪੀਸਾ ਸਾਹਿਬ ਨੂੰ ਮਿਲਿਆ ਉਹ ਵੀ ਬਹੁਤ ਘੱਟ ਲੋਕ ਨਹੀਂ ਜਿਨ੍ਹਾਂ ਨੂੰ ਇੰਨਾ ਪਿਆਰ ਸਤਿਕਾਰ ਰਿਸ਼ਤੇਦਾਰਾਂ ਤੋਂ ਦੋਸਤਾਂ ਮਿੱਤਰਾਂ ਤੋਂ ਆਪੇ ਸਾਥੀਆਂ ਤੋਂ ਮਿਲੇ ਹੋਏ ਇਸ ਪੱਖੋਂ ਮੈਂ ਸਮਝਦਾ ਬਹੁਤ ਭਾਗਾਂ ਵਾਲੀ ਸੀ ਅੱਜ ਮੈਂ ਦੇਖ ਰਿਹਾ ਪੂਰੇ ਦੁਨੀਆ ਦੇ ਵਿੱਚੋਂ ਸਿਰਫ ਉਹਨਾਂ ਨੂੰ ਸਰਦਾ ਭੇਜ ਕਰਨ ਲਈ ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਸਾਥੀ ਵਿਦੇਸ਼ਾਂ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਆਏ ਨੇ ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਜਿਹੜੇ ਢੀਂਸਾ ਸਾਹਿਬ ਦੇ ਸਾਥੀ ਜਿਹੜੇ ਮੇਰਾ ਉਹਨਾਂ ਨੇ ਜਿਹੜੇ ਨਾਲ ਰਹੇ ਸਾਡਾ ਵੀ ਜਸਵਿੰਦਰ ਸਿੰਘ ਜੀ ਨੇ ਪੂਰੀ ਉਮਰ ਢੀਂਸਾ ਸਾਹਿਬ ਦੀ ਸੇਵਾ ਕੀਤੀ ਅਖੀਰ ਤੱਕ ਆਖਰੀ ਦਿਨ ਤੱਕ ਉਹ ਉਹਨਾਂ ਦੇ ਨਾਲ ਰਹੇ ਉਹਨਾਂ ਦੇ ਸਟਾਫ ਦੇ ਮੈਂਬਰ ਜਿਹੜੇ ਸਿਰਫ ਸਟਾਫ ਮੈਂਬਰ ਨਹੀਂ ਸੀ ਜਾਂ ਸਕਿਉਰਟੀ ਨਹੀਂ ਸੀ ਬਲਕਿ ਉਹਨਾਂ ਨੇ ਤਿੰਸਾ ਸਾਹਿਬ ਨੂੰ ਆਪਣੇ ਪੁੱਤਾਂ ਵਾਂਗੂ ਸੇਵਾ ਕੀਤੀ ਮੈਂ ਸੱਚੀ ਕਹਿ ਰਿਹਾ ਅਫੀਰ ਸਮੇਂ ਦੇ ਵਿੱਚ ਉਹਨਾਂ ਨੇ ਤਿੰਸਾ ਸਾਹਿਬ ਨੂੰ ਉਹਨਾਂ ਨੇ ਆਪਣੇ ਪਿਓ ਵਾਂਗੂ ਸੇਵਾ ਕੀਤੀ ਮੈਂ ਵਿਸ਼ੇਸ਼ ਤੌਰ ਤੇ ਸਾਡੇ ਜੀ ਹਰਬੰਸ ਸਿੰਘ ਹਰਪਾਲ ਸਿੰਘ ਰਾਮ ਸਿੰਘ ਨੈਭ ਸਿੰਘ ਮਨਜੀਤ ਸਿੰਘ ਸ਼ਮਸ਼ੇਰ ਸਿੰਘ ਬਹਾਲ ਸਿੰਘ ਰਣਜੀਤ ਸਿੰਘ ਗੁਰਸੇਵਕ ਸਿੰਘ ਹਰਪ੍ਰੀਤ ਸਿੰਘ ਹਰਜੀਤ ਸਿੰਘ ਤੇ ਅਮਰੀਕ ਸਿੰਘ ਤੇ ਸਾਡਾ ਵੀ ਟੀਟੂ ਉਹਦੇ ਨਾਲ ਹਰਜੋਤ ਅਮਰਵੀਰ ਸਾਰਿਆਂ ਨੇ ਜਿਹੜਾ ਹੈ ਅਕੀਰ ਸਮੇਂ ਦੇ ਵਿੱਚ ਉਹਨਾਂ ਦੀ ਹਰ ਰੂਪ ਦੇ ਵਿੱਚ ਜਿਵੇਂ ਕੋਈ ਵਿਅਕਤੀ ਆਪਣੇ ਮਾਂ ਪਿਓ ਦੀ ਸੇਵਾ ਕਰਦਾ ਸਾਡੇ ਪਰਿਵਾਰ ਦਾ ਮੈਂਬਰ ਬਣ ਕੇ ਉਹਨਾਂ ਨੇ ਸੇਵਾ ਕੀਤੀ ਹੈ ਮੈਂ ਹਮੇਸ਼ਾ ਉਹਨਾਂ ਦਾ ਵੀ ਜੀਨੀ ਰਹਿਣਾ ਹੈ ਤੇ ਮੈਂ ਨਾਲ ਹੀ ਇਹ ਵੀ ਮਹਿਸੂਸ ਕਰਦਾ ਕਿ ਜੀਵਨ ਦੇ ਵਿੱਚ ਬੰਦਾ ਚਾਹੇ ਜਿੰਨਾ ਮਰਜ਼ੀ ਚੰਗਾ ਬਣ ਜੇ ਪਰ ਫਿਰ ਵੀ ਅਣਜਾਣੇ ਜਾਣੇ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਜੇ ਢੀਂਸਾ ਸਾਹਿਬ ਤੋਂ ਕਦੇ ਕੰਮ ਕਰਦੇ ਹੋਏ ਮੈਨੂੰ ਪਤਾ ਹੈ ਉਹਨਾਂ ਨੇ ਕਦੇ ਝੂਠ ਨਹੀਂ ਬੋਲਿਆ ਕਦੇ ਕਿਸੇ ਦੇ ਜ਼ਿੰਦਗੀ ਵਿੱਚ ਨੁਕਸਾਨ ਨਹੀਂ ਕੀਤਾ ਪਰ ਫੇਰ ਵੀ ਜੇ ਅਣਜਾਣੇ ਅਣਜਾਣੇ ਕਿਸੇ ਦਾ ਕੋਈ ਦੁੱਖ ਗਿਆ ਹੋਵੇ ਤਾਂ ਕਿਰਪਾ ਕਰਕੇ ਉਹ ਆਪਣੀ ਕੋਈ ਜੋ ਮਨ ਦੇ ਵਿੱਚ ਹੈ ਉਹ ਸਾਡੀ ਝੋਲੀ ਪਾ ਦਿਓ ਅਬਦਾ ਅਸ਼ੀਰਵਾਦ ਉਹਨਾਂ ਨੂੰ ਦਿਓ ਤਾਂ ਕਿ ਉਹਨਾਂ ਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਤਾਲਪੁਰ ਦੇ ਚਰਨਾਂ ਵਿੱਚ ਵਸਾਉ ਹੋਵੇ ਮੈਂ ਕੋਈ ਸਿਆਸੀ ਗੱਲ ਨਹੀਂ ਮੈਂ ਤਾਂ ਧੰਨਵਾਦ ਹੀ ਕਰਦਾ ਮਾਫੀ ਮੰਗਦਾ ਜਿਹੜੇ ਕੋਈ ਬਹੁਤ ਲੀਡਰ ਸਹਿਮਾਨ ਸੀਨੀਅਰ ਲੀਡਰ ਮਾਨ ਸਾਹਿਬ ਬੈਠੇ ਆ ਹੋਰ ਬਹੁਤ ਹੈ ਜਿਹੜੇ ਨਹੀਂ ਬੋਲ ਸਕੇ ਜਾਂ ਜਿਹੜੇ ਕੋਈ ਹੋਰ ਲੀਡਰਾਂ ਨੂੰ ਅਸੀਂ ਨਹੀਂ ਬੁਲਾ ਸਕੇ ਸਮਾਂ ਘੱਟ ਸੀ ਮੈਂ ਉਹਦੇ ਵੀ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ ਮੈਂ ਸੰਤ ਇंसा ਸਾਹਿਬ ਨੇ ਜੋ ਵੀ ਦੀਰਾ ਵਿਸਾਰ ਦਿੱਤਾ ਅੱਜ ਤੱਕ ਆਪਦੇ ਮਨੋਂ ਚਾਹੇ ਹੋ ਸੰਤ ਹਰਚੰਦ ਸਿੰਘ ਲੋਂਗਵਾਲ ਜੀ ਦੇ ਨਾਲ ਦੋ ਆਗੂਆਂ ਦੇ ਨਾਲ ਉਹਨਾਂ ਦੀ ਬਹੁਤ ਨੇੜਤਾ ਰਹੀ ਸੰਤ ਹਰਚੰਦ ਸਿੰਘ ਦੀ ਲੋਂਗਵਾਲ ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਵਾਲ ਸਾਹਿਬ ਇंसा ਸਾਹਿਬ ਨੇ ਕਦੇ ਉਹਨਾਂ ਦਾ ਮੈਂ ਕਹਿ ਸਕਦਾ ਕਿ ਨੁਕਸਾਨ ਜਾਂ ਮਾੜਾ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਉਹਨਾਂ ਵਾਸਤੇ ਸੱਚੇ ਮਨੋਂ ਉਹਨਾਂ ਸਾਥ ਦਿੱਤਾ ਜੇ ਸਲਾਹ ਵੀ ਦਿੱਤੀ ਤਾਂ ਭਲੇ ਵਾਸਤੇ ਦਿੱਤੀ ਜੇ ਕੋਈ ਸੋਚਿਆ ਤਾਂ ਭਲੇ ਵਾਸਤੇ ਸੋਚਿਆ ਭ익 ਵਾਸਤੇ ਸੋਚਿਆ ਕਦੇ ਉਹਨਾਂ ਨੇ ਆਪਦਾ ਸਵਾਰਥ ਮੁਕਰਾ ਕੇ ਕਦੇ ਕਿਸੇ ਨਾਲ ਜਿਹੜਾ ਹੈ ਗਲਤ ਸਲਾਹ ਜਾਂ ਗਲਤ ਕਿਸਦਾ ਮਾੜਾ ਉਹਨਾਂ ਨੇ ਸੋਚਿਆ ਤੱਕ ਨਹੀਂ ਸੋ ਮੈਂ ਸਮੂਹ ਆਏ ਸਾਰੇ ਸਾਥੀ ਢੀਂਸਾ ਸਾਹਿਬ ਦੇ ਤੁਸੀਂ ਸਾਰਿਆਂ ਨੇ ਸਾਡਾ ਪਿਆਰ ਦਿੱਤਾ ਹੈ ਸਾਡੀਆਂ ਜੋ ਪ੍ਰਬੰਧ ਸੀ ਉਹ ਕੁਝ ਘੱਟ ਵੀ ਰਹਿ ਗਏ ਗਰਮੀ ਵੀ ਬਹੁਤ ਸੀ ਪਰ ਇਸ ਦੇ ਬਾਵਜੂਦ ਤੁਸੀਂ ਸਾਰੇ ਦੂਰੋਂ ਦੂਰੋਂ ਚੱਲ ਕੇ ਵੱਡੀ ਗਿਣਤੀ 'ਚ ਆਏ ਹੋ ਸੰਤ ਮਹਾਪੁਰਖ ਬਹੁਤ ਵੱਡੀ ਗਿਣਤੀ ਵਿੱਚ ਆਏ ਨੇ ਮੈਂ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਢੀਂਸਾ ਸਾਹਿਬ ਦਾ ਸੁਪਨਾ ਸੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਪੰਜਾਬ ਪ੍ਰਤੀ ਉਸ ਸੁਪਨੇ ਨੂੰ ਸਰਕਾਰ ਕਰਨ ਲਈ ਮੈਂ ਹਮੇਸ਼ਾ ਤਤਪਰ ਰਹਾਂਗਾ ਉਹਨਾਂ ਦਾ ਸੁਪਨਾ ਸੀ ਵਿਕਾਸ ਦਾ ਸਾਫ਼ੀ ਸਰਫਰਸਤੀ ਹੈਟ ਸ੍ਰੋਮ ਨੇ ਅਕਾਲੀ ਦਲ ਤਕੜਾ ਤੇ ਮਜ਼ਬੂਤ ਹੋਵੇ ਤੇ ਉਹਦੇ ਵਾਸਤੇ ਹਮੇਸ਼ਾ ਅਸੀਂ ਯਤਨਸ਼ੀਲ ਰਹਾਂਗੇ ਮੈਂ ਇਹ ਤੁਹਾਨੂੰ ਜਿਹੜਾ ਹੈ ਆਪਣੇ ਵੱਲੋਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਸਾਡੇ ਵਰਕਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਚਾਹੇ ਤਿੰਸਾ ਸਾਹਿਬ ਦਾ ਪਾਣੀ ਬਣ ਸਕਦਾ ਪਰ ਫਿਰ ਵੀ ਆਪਦੇ ਵੱਲੋਂ ਪੂਰਾ ਯਤਨ ਕਰਾਂਗਾ ਕਿ ਉਹਨਾਂ ਦੀ ਕਮੀ ਤੁਹਾਨੂੰ ਮਹਿਸੂਸ ਨਾ ਹੋਵੇ ਥੋਡੇ ਹਰ ਸੁਖ ਸੁੱਖ ਵਿੱਚ ਹਰ ਤੁਹਾਡੇ ਕਾਰਜ ਵਿੱਚ ਜਿੰਨਾ ਵੀ ਮੈਂ ਵੱਧ ਤੋਂ ਵੱਧ ਸਹਾਇਕੀ ਹੋ ਸਕਦਾ ਸਹਾਇੀ ਹੋ ਸਕਦਾ ਹਾਂ ਮੈਂ ਬਣਨ ਦਾ ਯਤਨ ਕਰਾਂਗਾ ਫਿਰ ਸਭ ਤੋਂ ਵੱਧ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਸ ਅਕਾਲ ਪੁਰਖ ਮਹਾਰਾਜ ਦਾ ਜੀ ਦੀ ਅਪਾਰ ਬਖਸ਼ਿਸ਼ ਪੂਰੀ ਉਮਰ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਦੇ ਉੱਤੇ ਰਹੀ ਹੈ ਜੋ ਉਹਨਾਂ ਨੂੰ ਪੂਰੀ ਜ਼ਿੰਦਗੀ ਬਖਸ਼ਾ ਮਿਲੀਆਂ ਮੈਂ ਸਮਝਦਾ ਕਰੋੜਾਂ ਦੇ ਵਿੱਚੋਂ ਇੱਕ ਕੋਈ ਵਿਰਲਾ ਬੰਦਾ ਹੁੰਦਾ ਹੈ ਜੀਤੇ ਉਸ ਕਾਲਪੁਰ ਦੀ ਇੰਨੀ ਕਿਰਪਾ ਹੋਵੇ ਸੋ ਉਹਨਾਂ ਦਾ ਗੁਰੂ ਸਾਹਿਬ ਦਾ ਅਕਾਲ ਪੁਰਖ ਸਾਹਿਬ ਦਾ ਮੈਂ ਸ਼ੁਕਰਾਨਾ ਕਰਦਾ ਤੇ ਫੇਰ ਇਹੀ ਸੰਗਤ ਨਾਲ ਜੁੜ ਕੇ ਅਰਦਾਸ ਕਰਦਾ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣ ਅਕਾਲ ਪੁਰਖ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ